ਸਿੱਖਿਆ ਕ੍ਰਾਂਤੀ ਦਾ ਨਾਂ ਇਸ ਕਰਕੇ ਦਿੱਤਾ ਕਿ ਹਰੇਕ ਸਕੂਲ ਦੇ ਵਿੱਚ ਜਿਹੜੀ ਵੀ ਸਹੂਲਤ ਚਾਹੀਦੀ, ਅਸੀਂ 3 ਸਾਲਾਂ ਦੇ ਵਿੱਚ ਪੂਰੀ ਕੀਤੀ। ਸਾਡਾ ਜਿਹੜਾ ਮਾਨਸਾ ਜ਼ਿਲ੍ਹਾ ਸੀ, ਜਿਹਨੂੰ ਬੈਕਵਰਡ ਕਿਹਾ ਜਾਂਦਾ ਸੀ, ਅਸੀਂ ਬੈਕਵਰਡ ਦਿਮਾਗ ਤੌਰ ਤੇ ਨਹੀਂ ਸੀ ਜਾਂ ਮਿਹਨਤ ਪੱਖੋਂ ਨਹੀਂ ਸੀ, ਅਸੀਂ ਸਹੂਲਤਾਂ ਪੱਖੋਂ ਸੀ। ਇਹ 8% ਤੋਂ ਵੱਧ ਫੀਸਾਂ ਨਹੀਂ ਵਧਾ ਸਕਦੇ, ਉਹ ਵੀ ਰੀਜਨ ਦੱਸਣਾ ਪਊਗਾ ਕਿਉਂ ਵਧਾਉਣਾ। ਦੂਜਾ ਕਿ ਜਿਹੜੀਆਂ ਕਿਤਾਬਾਂ ਨੇ ਜਾਂ ਵਰਦੀਆਂ ਨੇ, ਉਹ ਕਿਸੇ ਇੱਕ ਦੀ ਮੋਨੋਪੋਲੀ ਨਹੀਂ ਹੋ ਸਕਦੀ ਵੀ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਤਹਿਤ ਹਲਕਾ ਸਰਦੂਲਗੜ੍ਹ ਦੇ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਵੱਖ-ਵੱਖ ਸਕੂਲਾਂ ਵਿੱਚ ਪ੍ਰੋਜੈਕਟਾਂ ਦੇ ਉਦਘਾਟਨ ਕੀਤੇ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਇੱਕੋ ਮਿਸ਼ਨ ਲੈ ਕੇ ਸਰਕਾਰ ਆਈ ਸੀ, ਸਿਹਤ ਤੇ ਸਿੱਖਿਆ। ਅੱਜ ਤੁਸੀਂ ਵੇਖਿਆ ਹੋਣਾ ਕਿ ਖੈਰਾ ਖੁਰਦ ਦੇ ਸੈਕੰਡਰੀ ਸਕੂਲ ਤੇ ਪ੍ਰਾਇਮਰੀ ਸਕੂਲ ਦਾ ਫੰਕਸ਼ਨ ਸੀਗਾ, ਜਿਹਦੇ ਵਿੱਚੋਂ 20 ਲੱਖ ਰੁਪਈਆ ਜਿਹੜਾ ਹੈਗਾ ਬਾਊਂਡਰੀ ਵਾਲ ਜਾਂ ਕਲਾਸਰੂਮ ਜਾਂ ਵਾਸ਼ਰੂਮ ਲਈ ਪ੍ਰਾਇਮਰੀ ਸਕੂਲ ਦੇ ਵਿੱਚ, ਘੱਟੋ ਘੱਟ 18-19 ਲੱਖ ਰੁਪਈਆ ਜਿਹੜਾ ਹੈਗਾ ਸੈਕੰਡਰੀ ਸਕੂਲ ਦੇ ਵਿੱਚ ਆਇਆਗਾ, ਜਿਹੜੀ ਜਿਹੜੀ ਇਹਨਾਂ ਨੂੰ ਲੋੜ ਸੀ। ਜਦੋਂ ਸਕੂਲ ਦੇ ਵਿੱਚ ਬਾਊਂਡਰੀ ਵਾਲ ਹੀ ਨਾ ਹੋਊਗੀ ਜਾਂ ਕਲਾਸਰੂਮ ਹੀ ਨਾ ਹੋਣਗੇ ਜਾਂ ਵਾਸ਼ਰੂਮ ਨਾ ਹੋਣਗੇ, ਪੀਣ ਵਾਲਾ ਪਾਣੀ ਨਾ ਹੋਊ, ਮਾਹੌਲ ਕਿਹੋ ਜਿਹਾ ਬਣੂ? ਸੋ ਸਰਕਾਰ ਜਿਹੜਾ ਵਾਅਦਾ ਲੈ ਕੇ ਆਈ ਸੀਗੀ, ਅੱਜ ਸਕੂਲਾਂ ਦਾ ਜਿਹੜਾ ਮਾਹੌਲ ਆ ਉਸ ਨੂੰ ਵਧੀਆ ਬਣਾਉਣਾ, ਪ੍ਰਾਈਵੇਟ ਸਕੂਲਾਂ 'ਚੋਂ ਬੱਚਿਆਂ ਦਾ ਆਕਰਸ਼ਿਤ ਹੋਣਾ ਸਰਕਾਰੀ ਸਕੂਲਾਂ ਵੱਲ, ਜਿਵੇਂ ਤੁਸੀਂ ਦੇਖਿਆ ਕਿ ਦਾਖਲੇ ਵਧ ਰਹੇ ਆ, ਤੇ ਅਸੀਂ ਲੱਗੇ ਹੋਏ ਆਂਗੇ ਕਿ ਜਿਹੜਾ ਐਜੂਕੇਸ਼ਨ ਦਾ ਮਾਹੌਲ ਸੀਗਾ ਉਹਨੂੰ ਵਧੀਆ ਬਣਾ ਕੇ ਇੱਕ ਸਿੱਖਿਆ ਕ੍ਰਾਂਤੀ ਦਾ ਨਾਂ ਇਸ ਕਰਕੇ ਦਿੱਤਾ ਕਿ ਹਰੇਕ ਸਕੂਲ ਦੇ ਵਿੱਚ ਜਿਹੜੀ ਵੀ ਸਹੂਲਤ ਚਾਹੀਦੀ, ਅਸੀਂ 3 ਸਾਲਾਂ ਦੇ ਵਿੱਚ ਪੂਰੀ ਕੀਤੀ। ਜਿਵੇਂ ਜਿਵੇਂ ਹੋਰ ਜ਼ਰੂਰਤ ਹੋਊਗੀ, ਸਕੂਲ ਸਟਾਫ ਨੂੰ ਆਖਿਆਗਾ ਕਿ ਸਾਨੂੰ ਦੱਸਣ, ਅਸੀਂ ਨਾਲ ਦੀ ਨਾਲ ਉਹ ਕਲਾਸਰੂਮ ਜਾਂ ਵਾਸ਼ਰੂਮ ਜਿਹੜੇ ਹੋਰ ਚਾਹੀਦੇ ਉਹ ਵੀ ਦੇਣ ਨੂੰ ਤਿਆਰ ਆ। ਤੇ ਅੱਜ ਤੁਸੀਂ ਇਹ ਵੇਖੋਗੇ ਕਿ ਮੈਰਿਟ 8ਵੀਂ ਦਾ ਰਿਜ਼ਲਟ ਆਇਆਗਾ। 8ਵੀਂ ਦੇ ਵਿੱਚੋਂ ਇਹ ਸਿੱਖਿਆ ਕ੍ਰਾਂਤੀ ਕਰਕੇ ਆ ਕਿ ਪੰਜ ਜਿਹੜੇ ਬੱਚੇ ਨੇ ਮਾਨਸਾ ਜ਼ਿਲ੍ਹੇ ਦੇ, ਉਹ ਸਰਕਾਰੀ ਸਕੂਲਾਂ ਚੋਂ ਮੈਰਿਟ ਤੇ ਆਏ ਨੇ ਤੇ ਦੋ ਪ੍ਰਾਈਵੇਟ ਸਕੂਲਾਂ ਚੋਂ ਆਏ। ਅੱਗੇ ਹਾਲਾਤ ਉਲਟ ਹੁੰਦੇ ਸੀ। ਸੋ ਮੈਂ ਇਸ ਦਾ ਸਿਹਰਾ ਤੇ ਮਿਹਨਤੀ ਅਧਿਆਪਕਾਂ ਨੂੰ ਦਿੰਦਾ, DO staff ਨੂੰ ਦਿੰਨਾਗਾ ਤੇ ਮਾਪਿਆਂ ਨੂੰ ਦਿੰਦਾ, ਤੇ ਆਸ ਕਰਦਾ ਕਿ ਸਾਡੇ ਸਕੂਲਾਂ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਡਾਕਟਰ, ਮਾਸਟਰ, ਪ੍ਰੋਫੈਸਰ, ਚੰਗੇ ਵਿਗਿਆਨੀ, ਵਕੀਲ ਬਣ ਕੇ ਨਿਕਲਣਗੇ ਜਾਂ ਹੋਰ ਸੇਵਾਵਾਂ ਦੇਣਗੇ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ। ਤੇ ਸਾਡਾ ਜਿਹੜਾ ਮਾਨਸਾ ਜ਼ਿਲ੍ਹਾ ਸੀ, ਜਿਹਨੂੰ ਬੈਕਵਰਡ ਕਿਹਾ ਜਾਂਦਾ ਸੀ, ਅਸੀਂ ਬੈਕਵਰਡ ਦਿਮਾਗ ਤੌਰ ਤੇ ਨਹੀਂ ਸੀ ਜਾਂ ਮਿਹਨਤ ਪੱਖੋਂ ਨਹੀਂ ਸੀ, ਅਸੀਂ ਸਹੂਲਤਾਂ ਪੱਖੋਂ ਸੀ। ਤੇ ਅੱਜ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਕਮੀ ਸੀ, ਉਹਨੂੰ ਪੂਰਾ ਕਰਨ ਦਾ ਅਸੀਂ ਯਤਨ ਕਰ ਰਹੇ ਹਾਂ। ਹਰ ਇੱਕ ਸਕੂਲ ਦੇ ਵਿੱਚ ਅੱਜ ਇਸ ਤੋਂ ਪਹਿਲਾਂ ਮੂਸੇ ਗਏ ਸੀ, ਹੁਣ ਖੈਰਾ ਕਲਾਂ ਜਾਣਾ, ਇਸ ਤੋਂ ਬਾਅਦ ਆਲੂਪੁਰ ਜਾਣਾ। ਜਿਹੜੇ ਜਿਹੜੇ ਕੰਮ ਹੋਏ ਆ, ਸਾਰਿਆਂ ਦੇ ਉਦਘਾਟਨ ਕਰਨੇ ਆ ਤੇ ਜਿਹੜੀਆਂ ਅਧਿਆਪਕਾਂ ਦੀਆਂ ਜਾਂ ਬੱਚਿਆਂ ਦੀਆਂ ਸਮੱਸਿਆਵਾਂ, ਉਹਨਾਂ ਨੂੰ ਸੁਣਨਾ, ਇਹ ਸਾਡੇ ਅੱਜ ਦਾ ਮਿਸ਼ਨ ਆ। 8% ਤੋਂ ਵੱਧ ਫੀਸਾਂ ਨਹੀਂ ਵਧਾ ਸਕਦੇ, ਉਹ ਵੀ ਰੀਜਨ ਦੱਸਣਾ ਪਊਗਾ ਕਿਉਂ ਵਧਾਉਣਾ। ਦੂਜਾ ਕਿ ਜਿਹੜੀਆਂ ਕਿਤਾਬਾਂ ਨੇ ਜਾਂ ਵਰਦੀਆਂ ਨੇ, ਉਹ ਕਿਸੇ ਇੱਕ ਦੀ ਮੋਨੋਪੋਲੀ ਨਹੀਂ ਹੋ ਸਕਦੀ ਵੀ ਇਸੇ ਤੋਂ ਲੈਣੀਆਂ। ਤੁਸੀਂ ਇੱਕ ਜਾਰੀ ਕਰ ਸਕਦੇ ਹੋ, ਬੰਦਾ ਕਿਤੋਂ ਲੈ ਲੇ। ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਕਰ ਰਿਹਾ ਕਿ 25% ਕਲਾਸਾਂ ਦੇ ਵਿੱਚ ਜਿਹੜੇ ਇਕਨੋਮਿਕਲੀ ਬੈਕਵਰਡ ਨੇ, ਉਹਨਾਂ ਨੂੰ ਦਾਖਲਾ ਦੇਣਾ ਲਾਜ਼ਮੀ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ। ਉਹਨੂੰ ਵੀ ਅਸੀਂ ਸਟ੍ਰਿਕਟਲੀ ਲਾਗੂ ਕਰ ਰਹੇ ਹਾਂ ਕਿ ਜਿਹੜੇ ਗਰੀਬ ਬੱਚੇ ਆ, ਕਿ ਜੇ ਉਹਨਾਂ ਨੇ ਦਾਖਲਾ ਲੈਣਾ ਚਾਹੁੰਦੇ ਆ ਤਾਂ ਉਹਨਾਂ ਦੀ ਜਿਹੜੀ ਰਿਜ਼ਰਵੇਸ਼ਨ ਆ, ਉਹਨੂੰ ਪੂਰਾ ਫੋਲੋ ਕੀਤਾ ਜਾਵੇ ਲੀਗਲੀ। ਇਸ ਗੱਲ ਵਾਸਤੇ ਅਸੀਂ ਸਟ੍ਰਿਕਟਲੀ ਪੰਜਾਬ ਗਵਰਨਮੈਂਟ ਐਕਸ਼ਨ ਲੈ ਰਹੀ। ਸਰ, ਜਿੱਥੇ ਪੰਜਾਬ ਗਵਰਨਮੈਂਟ ਦਾ ਜਾਂ ਸਾਡੇ ਐਜੂਕੇਸ਼ਨ ਸਟਾਫ ਦਾ ਰਾਈਟ ਹੀ ਨਹੀਂ, ਉੱਥੇ ਅਸੀਂ ਕਿਸੇ ਨੂੰ ਜਾ ਕੇ ਤੰਗ ਨਹੀਂ ਕਰ ਸਕਦੇ। ਪਰ ਜਿੱਥੇ ਜਿੱਥੇ ਵਾਇਓਲੇਸ਼ਨ ਹੁੰਦੀ ਹੈ ਤੇ ਸਾਡੇ ਲੀਗਲੀ ਸਾਡਾ ਰਾਈਟ ਰੋਕਣਾ, ਉੱਥੇ ਪੰਜਾਬ ਸਰਕਾਰ ਹਮੇਸ਼ਾ ਅਵੇਅਰ ਆ।